ਚਲੋ ਠੀਕ ਹੈ, ਕੌਮੀ ਫੈਸਲਾ ਹੈਗਾ, ਸਿਰ ਮੱਥੇ ਤੇ, ਕਿਉਂਕਿ ਇਹ ਕੌਮ ਦਾ ਫੈਸਲਾ ਹੈ, ਇੱਕ ਸੰਸਥਾ ਦਾ ਫੈਸਲਾ ਨਹੀਂ ਹੈ। ਕਿਉਂਕਿ ਉਸ ਟਾਈਮ ਜਦੋਂ ਰਹਿਤ ਮਰਿਆਦਾ ਵੀ ਬਣੀ ਸੀਗੀ, ਅਸੀਂ ਤੇ ਚਾਹੁੰਦੇ ਹਾਂ ਕਿ ਹੁਣ ਵੀ ਜਿਹੜਾ ਵੀ ਸਿਸਟਮ ਹੈਗਾ, ਅਸੀਂ ਮੁੜ ਉਸ ਹਿਸਾਬ ਨਾਲ ਵਾਪਸ ਆਉਣਾ ਚਾਹੁੰਦੇ ਹਾਂ ਕਿ ਸਰਬੱਤ ਖਾਲਸੇ ਵੱਲ ਅਸੀਂ ਤੁਰਨਾ ਚਾਹੁੰਦੇ ਹਾਂ। ਦੇਖੋ, ਨਿਸ਼ਾਨ ਸਾਹਿਬ ਕਿਸ ਚੀਜ਼ ਦਾ ਪ੍ਰਤੀਕ ਹੈ? ਪ੍ਰਤੀਕ ਹੈ ਕਿ ਵੀ ਇੱਥੇ ਗੁਰਦੁਆਰਾ ਸਾਹਿਬ ਨੇ, ਤੇ ਗੁਰਦੁਆਰਾ ਜਿਹੜਾ ਹੈਗਾ, ਦੇਖੋ, ਪੰਜਵੇਂ ਮਹਿਲ ਤੱਕ ਤਾਂ, ਗੁਰੂ ਅਰਜਨ ਸਾਹਿਬ ਤੱਕ ਤਾਂ ਗੁਰਦੁਆਰੇ ਨੂੰ ਅਸੀਂ ਧਰਮਸ਼ਾਲ ਕਹਿੰਦੇ ਸੀ। ਬਟ ਗੁਰਦੁਆਰੇ ਦੇ ਜਿਹੜੇ ਫੰਕਸ਼ਨ ਨੇ, ਗੁਰਦੁਆਰੇ ਦੇ ਜਿਹੜੀ ਜਿੱਦਾਂ ਗੁਰਦੁਆਰੇ ਨੂੰ ਪਰਫਾਰਮ ਕਰਨਾ ਚਾਹੀਦਾ, ਉਹਦੇ ਵੱਲ ਸਾਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ। ਤੁਸੀਂ ਬਾਹਰਲੇ ਵੀ ਗੁਰਦੁਆਰੇ ਦੇਖ ਲਓ, ਚੌਧਰਪੁਣਾ ਜ਼ਿਆਦਾ ਹੈ, ਸੇਵਾ ਘੱਟ ਹੈ, ਲੜਾਈਆਂ ਝਗੜੇ ਉੱਥੇ ਵੀ ਹੁੰਦੇ ਨੇ, ਜਿਹੜੀ ਮਾੜੀ ਗੱਲ ਹੈ। ਗੁਰਦੁਆਰੇ 'ਚ ਲੜਾਈ ਦਾ ਕੀ ਮਤਲਬ ਹੈ? ਠੀਕ ਹੈ ਨਾ, ਜਦੋਂ ਤੁਸੀਂ ਗੁਰੂ ਦੀ ਹਜ਼ੂਰੀ 'ਚ ਬੈਠੇ ਹੋ, ਕੀ ਕੀ ਮਤਲਬ ਹੈ? ਜੋ ਸਾਨੂੰ ਸਿੱਖਿਆ ਮਿਲੀ ਹੈ, ਆਪਾਂ ਉਸ ਪਾਸੇ ਤੁਰੀਏ। ਫਿਰ ਭਾਵੇਂ ਤੁਸੀਂ ਬਸੰਤੀ ਰੰਗ ਚਾੜ ਲਓ ਜਾਂ ਦੂਜਾ ਚਾੜ ਲਓ, ਤੁਹਾਨੂੰ ਗੁਰੂ ਸਾਹਿਬ ਦੀ ਸਿੱਖਿਆ ਹੈ, ਤੁਸੀਂ ਉਹਦੇ ਤੇ ਤੁਸੀਂ ਅਮਲ ਹੀ ਨਹੀਂ ਕਰ ਰਹੇ। ਜ਼ਿਆਦਾ ਤੁਹਾਡਾ ਮਨ ਕੇਂਦਰਿਤ ਹੋ ਗਿਆ ਇਹ ਬਾਹਰਲੀ ਚੀਜ਼ਾਂ ਨਾਲ, ਇਹ ਰੰਗ ਕਿਹੜਾ ਹੋਣਾ, ਔਰ ਰੰਗ ਜਿਹੜਾ ਹੋਵੇ ਬਟ ਉਹਦੇ ਤੇ ਅਮਲ, ਉਹ ਪ੍ਰਤੀਕ, ਉਹ ਕੀ ਚੀਜ਼ ਤੁਹਾਨੂੰ ਪ੍ਰੇਰਿਤ ਕਰੇ, ਉਹਦੇ ਵੱਲ ਤੁਹਾਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ। ਕੋਈ ਹਿੰਦੂ ਨਹੀਂ ਡਿਫਾਈਨ ਕਰੇਗਾ ਕਿ ਵੀ ਸਿੱਖੀ ਕੀ ਹੈ ਇਵੇਂ ਹੀ ਕੋਈ ਸਿੱਖ ਨਹੀਂ ਡਿਫਾਈਨ ਕਰੇਗਾ ਕਿ ਵੀ ਕ੍ਰਿਸਚੀਅਨਿਟੀ ਕੀ ਹੈ, ਐਵੇਂ ਹੀ ਕੋਈ ਕ੍ਰਿਸਚਨ ਨਹੀਂ ਡਿਫਾਈਨ ਕਰੇਗਾ ਕਿ ਵੀ ਹਿੰਦੂਇਜ਼ਮ ਕੀ ਹੈ।
ਜੀ,
ਕਿਸੇ ਨੂੰ ਕਿਸੇ ਦੇ ਧਰਮ ਦੇ ਵਿੱਚ ਦਖਲ ਦੇਣਾ, ਮੈਂ ਕਹਿੰਦਾ ਬਿਲਕੁਲ ਬੇਵਕੂਫੀ ਹੈ। ਸਾਡੇ ਲਈ ਗੁਰਦੁਆਰੇ, ਮੰਦਰ, ਮਸਜਿਦ, ਗਿਰਜਾ ਉਨੀ ਕੁ ਅਹਿਮੀਅਤ ਰੱਖਦੇ ਨੇ। ਹੁਣ ਤੁਹਾਨੂੰ ਇਹਦੇ ਵਿੱਚ ਦਖਲ ਦੇਣ ਦਾ ਕੋਈ ਮਤਲਬ ਨਹੀਂ ਬਣਦਾ। ਅਸੀਂ ਭਾਵੇਂ ਚਿੱਟਾ ਰੰਗ ਕਰੀਏ, ਭਾਵੇਂ ਅਸੀਂ ਨੀਲਾ ਕਰ ਦਈਏ, ਭਾਵੇਂ ਅਸੀਂ ਬਸੰਤੀ ਕਰ ਲਈਏ, ਤੁਹਾਨੂੰ ਕੀ ਇਹਦੇ ਨਾਲ? ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮਿਸਾਲ ਦੇ ਤੌਰ ਤੇ ਕਿ ਜਦੋਂ ਅੰਮ੍ਰਿਤਪਾਲ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਅਜਨਾਲੇ ਲੈ ਕੇ ਗਿਆ ਸੀਗਾ, ਤੇ ਅਸੀਂ ਤੇ ਇੱਥੋਂ ਆਪਣੇ ਕੇਂਦਰੀ ਸਿੰਘ ਸਭਾ ਤੋਂ ਤੇ ਅਸੀਂ ਸਾਰਿਆਂ ਨੇ ਜਿਹੜੇ ਇੱਥੇ ਬੁੱਧੀ, ਅਸੀਂ ਤੇ ਉਹਦੀ ਪੂਰੀ ਮੁਖਾਲਫਤ ਕਰਤੀ ਸੀਗੀ ਤੇ ਅਸੀਂ ਕਿਹਾ ਆਹ ਕੰਮ ਗਲਤ ਹੈ, ਕਿ ਵੀ ਪੰਥ ਫੈਸਲਾ ਕਰੇ ਕਿ ਵੀ ਇਹ ਸਹੀ ਸੀਗਾ ਜਾਂ ਗਲਤ ਸੀ। ਅਗਰ ਅਸੀਂ ਤੇ ਇੰਨਾ ਵੀ ਕਿਹਾ ਸੀਗਾ, ਅਗਰ ਮੈਜੋਰਿਟੀ ਆਫ ਦਾ ਪੰਥ ਸੋਚੇ ਕਿ ਵੀ ਨਹੀਂ, ਆਹ ਸਹੀ ਸੀਗਾ ਜੋ ਉੱਥੇ ਹੋਇਆ, ਅਸੀਂ ਆਪਣੀ ਗਲਤੀ ਮੰਨਣ ਨੂੰ ਵੀ ਤਿਆਰ ਹਾਂ। ਅਸੀਂ ਕਹਾਂਗੇ ਸਿਰ ਮੱਥੇ ਤੇ, ਕਿਉਂਕਿ ਮੇਰੇ ਪੰਥ ਦਾ ਇਹ ਫੈਸਲਾ ਹੈ। ਪਰ ਅਗਰ ਨਹੀਂ ਹੈਗਾ ਤੇ ਫਿਰ for all times to come ਹੋ ਜਾਏਗਾ ਕਿ ਵੀ ਪੰਥ ਨੇ ਫੈਸਲਾ ਲੈ ਲਿਆ ਕਿ ਵੀ ਆਹ ਕੰਮ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਬੀਤੇ ਦਿਨ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਕ ਫੈਸਲਾ ਆਇਆ, ਜਿਸ ਦੇ ਵਿੱਚ ਜੋ ਆਪਣੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਨਿਸ਼ਾਨ ਸਾਹਿਬ ਦੇ ਉੱਪਰ ਜਿਹੜਾ ਚੜ੍ਹਾਇਆ ਜਾਂਦਾ ਨਿਸ਼ਾਨ ਸਾਹਿਬ, ਉਸ ਦਾ ਜਿਹੜਾ ਰੰਗ ਹੈ ਉਹ ਕੇਸਰੀ ਤੋਂ ਕਰਕੇ ਪੀਲਾ ਤੇ ਸੁਰਮਈ ਕਰਨ ਦੇ ਹੁਕਮ ਦਿੱਤੇ ਗਏ ਨੇ ਕਿ ਹੁਣ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਪੀਲੇ ਤੇ ਸੁਰਮਈ ਰੰਗ ਦਾ ਹੋਏਗਾ, ਕੇਸਰੀ ਰੰਗ ਦਾ ਨਹੀਂ ਹੋਏਗਾ। ਇਸ ਨੂੰ ਕਰਨ ਦਾ ਜਿਹੜਾ ਹਵਾਲਾ ਹੈ ਉਹ ਰਹਿਤ ਮਰਿਆਦਾ ਦੇ ਵਿੱਚੋਂ ਦਿੱਤਾ ਗਿਆ ਕਿ 1936 ਦੇ ਵਿੱਚ ਜਿਹੜੀ ਰਹਿਤ ਮਰਿਆਦਾ ਪ੍ਰਵਾਨਿਤ ਕੀਤੀ ਗਈ ਸੀ, ਉਸ ਦੇ ਵਿੱਚ ਇਹ ਦੋ ਰੰਗਾਂ ਦਾ ਹੀ ਜ਼ਿਕਰ ਹੈਗਾ ਕਿ ਇਸੇ ਹੀ ਦੋ ਰੰਗਾਂ ਦੇ ਜਿਹੜੇ ਨਿਸ਼ਾਨ ਸਾਹਿਬ ਨੇ ਹੋ ਸਕਦੇ ਨੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ। ਤੇ ਹੁਣ ਵਿਡੰਬਣਾ ਇਹ ਹੈ ਕਿ ਜਿਹੜਾ ਅਕਾਲ ਤਖਤ ਸਾਹਿਬ ਦੇ ਵਿੱਚ ਵੀ ਜਿਹੜਾ ਅਸੀਂ ਦੇਖਦੇ ਹਾਂ ਮੀਰੀ ਤੇ ਪੀਰੀ ਦੇ ਸੰਕਲਪ ਨੂੰ ਡਿਨੋਟ ਕਰਦਾ ਜਿਹੜਾ ਨਿਸ਼ਾਨ ਸਾਹਿਬ ਹੈ, ਹਾਲੇ ਉਹਦੇ ਤੇ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਰਿਹਾ ਹਾਲੇ ਤੱਕ। ਤਾਂ ਫਿਰ ਜੇ ਇਹ ਗੱਲ ਇੱਦਾਂ ਹੈਗੀ ਆ ਤਾਂ ਇਸ ਤੇ ਬਹੁਤ ਸਾਰੇ ਡਿਬੇਟ ਚੱਲੀ ਹੈ ਕਿ ਇਹ ਹੁਣ ਕਿਉਂ ਇਹ ਕੀਤਾ ਗਿਆ ਤੇ ਕੇਸਰੀ ਰੰਗ ਫਿਰ ਕਿੱਦਾਂ ਆਇਆ ਇਹਦੇ ਵਿੱਚ, ਜਾਂ ਇਹ ਕਿੱਡਾ ਕੁ ਵੱਡਾ ਮਸਲਾ ਜਦੋਂ ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਹੋਰ ਜਿਹੜੀਆਂ ਤੱਤ ਰੂਪ ਦੇ ਵਿੱਚ ਜਿਹੜੀਆਂ ਸਾਡੀਆਂ ਟੀਚਿੰਗਸ ਨੇ ਉਹਨਾਂ ਤੋਂ ਡੇਵੀਏਟ ਹੋ ਕੇ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਉਸ ਦੇ ਵਿੱਚ ਇਹ ਕਿੱਡੀ ਕੁ ਵੱਡੀ ਬਹਿਸ ਹੈ। ਬਾਕੀ ਹਿੰਦੂ ਜਥੇਬੰਦੀਆਂ ਜਾਂ ਬੀਜੇਪੀ ਦੇ ਜਿਹੜੇ ਜੁੜੇ ਹੋਏ ਜਿਹੜੇ ਲੋਕ ਨੇ ਉਹਨਾਂ ਨੇ ਇਸ ਗੱਲ ਨੂੰ ਓਬਜੈਕਟ ਵੀ ਕੀਤਾ। ਆਪਾਂ ਇਸ ਸਾਰੇ ਨੁਕਤੇ ਤੇ ਗੱਲਬਾਤ ਕਰਦੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਉਹਨਾਂ ਨਾਲ। ਉਹ ਸਿੱਖ ਬੁੱਧੀਜੀਵੀ ਨੇ, ਲਗਾਤਾਰ ਇਹਨਾਂ ਮਸਲਿਆਂ ਦੇ ਉੱਤੇ ਜੋ ਪੰਥਕ ਵਿਚਾਰਾਂ ਆਪਣੀਆਂ ਪੇਸ਼ ਕਰਦੇ ਰਹਿੰਦੇ ਨੇ। ਉਹ ਇਸ ਸਾਰੇ ਮਸਲੇ ਨੂੰ ਕਿੱਦਾਂ ਦੇਖ ਰਹੇ ਨੇ ਪੰਥ ਦੇ ਹਵਾਲੇ ਨਾਲ, ਸਿੱਖ ਸਿਧਾਂਤ ਦੇ ਹਵਾਲੇ ਨਾਲ ਤੇ ਜਿਹੜੀ ਸਿੱਖ ਟੈਂਟਸ ਨੇ ਉਸ ਦੇ ਹਵਾਲੇ ਨਾਲ, ਆਪਾਂ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸ਼ਮਸ਼ੀਰ ਜੀ।
ਜੀ, ਤੁਸੀਂ ਇਹ ਫੈਸਲਾ ਆਇਆ ਜੀ ਅਕਾਲ ਤਖਤ ਸਾਹਿਬ ਵੱਲੋਂ ਇਹ ਜੋ ਨਿਸ਼ਾਨ ਸਾਹਿਬ ਦੇ ਰੰਗ ਦੇ ਮੁਤੱਲਕ, ਤੁਸੀਂ ਇਸ ਫੈਸਲੇ ਨੂੰ ਕਿੱਦਾਂ ਪੜ੍ਹ ਰਹੇ ਹੋ?
ਦੇਖੋ, ਗੱਲ ਇੱਦਾਂ ਹੈ ਕਿ ਠੀਕ ਹੈ, ਫੈਸਲਾ ਦੇਤਾ ਕਿ ਵੀ ਅਸੀਂ ਪੁਰਾਤਨ, ਅਸੀਂ ਜਿਹੜਾ ਸਾਡੇ ਰਹਿਤ ਮਰਿਆਦਾ 'ਚ ਲਿਖਿਆ ਹੋਇਆ ਸੀਗਾ ਕਿ ਨਿਸ਼ਾਨ ਸਾਹਿਬ ਦੇ, ਇਹਨੂੰ ਕਈ ਲੋਕ ਚੋਲਾ ਸਾਹਿਬ ਵੀ ਕਹਿੰਦੇ ਨੇ, ਜਿਹੜਾ ਕੱਪੜਾ ਉਹਦੇ ਚੜ੍ਹਦਾ ਹੈ, ਕਿ ਵੀ ਇਹ ਕੀ ਰੰਗ ਇਹਦਾ ਹੋਣਾ ਚਾਹੀਦਾ।
ਜੀ
ਪਰ ਮੇਰੇ ਹਿਸਾਬ ਨਾਲ ਰੰਗਾਂ ਰੁੰਗਾਂ 'ਚ ਚਲੋ ਠੀਕ ਹੈ, ਕੌਮੀ ਫੈਸਲਾ ਹੈਗਾ, ਸਿਰ ਮੱਥੇ ਤੇ, ਕਿਉਂਕਿ ਇਹ ਕੌਮ ਦਾ ਫੈਸਲਾ ਹੈ, ਇੱਕ ਸੰਸਥਾ ਦਾ ਫੈਸਲਾ ਨਹੀਂ ਹੈ।
ਜੀ
ਕਿਉਂਕਿ ਉਸ ਟਾਈਮ ਜਦੋਂ ਰਹਿਤ ਮਰਿਆਦਾ ਵੀ ਬਣੀ ਸੀਗੀ, ਅਸੀਂ ਤੇ ਚਾਹੁੰਦੇ ਹਾਂ ਕਿ ਹੁਣ ਵੀ ਜਿਹੜਾ ਵੀ ਸਿਸਟਮ ਹੈਗਾ ਅਸੀਂ ਮੁੜ ਉਸ ਹਿਸਾਬ ਨਾਲ ਵਾਪਸ ਆਉਣਾ ਚਾਹੁੰਦੇ ਹਾਂ ਕਿ ਸਰਬੱਤ ਖਾਲਸੇ ਵੱਲ ਅਸੀਂ ਤੁਰਨਾ ਚਾਹੁੰਦੇ ਹਾਂ। ਕਿਉਂਕਿ ਜਦੋਂ ਤੁਹਾਨੂੰ ਇਲਮ ਹੋਏਗਾ ਕਿ ਰਹਿਤ ਮਰਿਆਦਾ ਜੋ ਬਣੀ ਸੀਗੀ ਤੇ ਸਿੱਖਾਂ ਦੀ ਰਾਇਆਂ ਜਿਹੜੇ ਬਾਹਰ ਵੀ ਜਿਹੜੇ ਸਿੱਖ ਵਸਦੇ ਸੀਗੇ ਉਹਨਾਂ ਦੀ ਵੀ ਲਿੱਤੀ, ਤਾਂ ਹੀ 9 ਸਾਲ ਲੱਗੇ, 36 ਤੋਂ ਭਾਵੇਂ ਸ਼ੁਰੂ ਹੋਈ ਤੇ 45 'ਚ ਜਾ ਕੇ ਪ੍ਰਵਾਨਿਤ ਹੋਈ ਸੀਗੀ।
ਹੂੰ ਜੀ
ਸੋ ਮੇਰਾ ਕਹਿਣ ਦਾ ਭਾਵ ਹੈਗਾ ਕਿ ਅਸੀਂ ਹਾਲੀ ਵੀ ਇਹ ਚਾਹੁੰਦੇ ਹਾਂ, ਚਲੋ ਹੋ ਗਿਆ ਕਿ ਕੌਮੀ ਫੈਸਲਾ ਹੋ ਗਿਆ ਕਿ ਵੀ ਆ ਸੀਗਾ, ਹੁਣ ਵਿਚਕਾਰ ਕਦੋਂ ਇਹ ਬਦਲਿਆ ਤੇ ਕਦੋਂ ਇਹ ਭਗਵੇਂ ਤੇ ਆ ਗਿਆ ਤੇ ਕੀ ਹੈਗਾ, ਇਹ ਗੱਲਾਂ ਹੋਰ ਨੇ।
ਜੀ ਹੂੰ
ਪਰ ਮੇਰਾ ਕਹਿਣ ਦਾ ਮਤਲਬ ਠੀਕ ਹੈ, ਮੋੜਾ ਪਾਇਆ, ਚੰਗੀ ਗੱਲ ਹੈ, ਬਟ ਮੈਨੂੰ ਤੇ ਜ਼ਿਆਦਾ ਇਸ ਚੀਜ਼ ਦਾ ਹੈਗਾ ਕਿ ਜੀ ਦੇਖੋ, ਨਿਸ਼ਾਨ ਸਾਹਿਬ ਕਿਸ ਚੀਜ਼ ਦਾ ਪ੍ਰਤੀਕ ਹੈ?
ਜੀ
ਪ੍ਰਤੀਕ ਹੈ ਕਿ ਵੀ ਇੱਥੇ ਗੁਰਦੁਆਰਾ ਸਾਹਿਬ ਨੇ, ਤੇ ਗੁਰਦੁਆਰਾ ਜਿਹੜਾ ਹੈਗਾ, ਦੇਖੋ ਪੰਜਵੇਂ ਮਹਿਲ ਤੱਕ ਤਾਂ, ਗੁਰੂ ਅਰਜਨ ਸਾਹਿਬ ਤੱਕ ਤਾਂ ਗੁਰਦੁਆਰੇ ਨੂੰ ਅਸੀਂ ਧਰਮਸ਼ਾਲ ਕਹਿੰਦੇ ਸੀਗੇ, ਉਹ ਤੋਂ ਬਾਅਦ ਅਸੀਂ ਗੁਰਦੁਆਰਾ ਕਹਿਣਾ ਸ਼ੁਰੂ ਕਰਤਾ।
ਹੂੰ ਜੀ ਹੂੰ
ਤੇ ਹੁਣ ਜਿਹੜਾ ਗੁਰਦੁਆਰੇ ਦੇ ਜਿਹੜੇ ਫੰਕਸ਼ਨ ਨੇ, 6 ਫੰਕਸ਼ਨ, ਉਹ ਭਲੀ ਭਾਂਤ ਆਪਣੇ ਮਹਾਕੋਸ਼ ਦੇ ਵਿੱਚ ਕਾਹਨ ਸਿੰਘ ਨਾਭਾ ਨੇ ਵੀ ਲਿਖੇ ਹੋਏ ਨੇ।
ਜੀ
ਗੁਰਦੁਆਰਾ ਨਿਰਾ ਇੱਕ ਪੂਜਾ ਦਾ ਸਥਾਨ ਨਹੀਂ ਹੈ।
ਜੀ
ਗੁਰਦੁਆਰੇ ਨੂੰ ਅਸੀਂ ਅਗਰ ਅੰਗਰੇਜ਼ੀ 'ਚ ਕਹਿ ਦਈਏ ਕਮਿਊਨਿਟੀ ਸੈਂਟਰ ਹੈ।
ਜੀ
ਗੁਰਦੁਆਰੇ ਦੇ ਜਿਹੜੇ 6 ਫੰਕਸ਼ਨ ਨੇ ਉਹਦੇ ਵਿੱਚ ਐਜੂਕੇਸ਼ਨ ਵੀ ਹੈ, ਉਹਦੇ ਵਿੱਚ ਸਿਹਤ ਵੀ ਹੈ, ਹੈਲਥ ਵੀ ਹੈ, ਉਹਦੇ ਵਿੱਚ ਪ੍ਰਚਾਰ ਤੇ ਹੈ ਹੀ ਹੈ ਹੀ ਹੈ, ਉਹਦੇ ਵਿੱਚ ਲੰਗਰ ਹੈ ਜਿਹੜਾ ਨਾਰਮਲੀ ਹੁੰਦਾ ਹੈ, ਉਹਦੇ ਵਿੱਚ ਰਿਹਾਇਸ਼ ਵੀ ਹੈ, ਤੇ ਛੇਵਾਂ ਜਿਹੜਾ ਹੈਗਾ ਜਿੱਥੇ ਮੀਕ ਜਾਂ ਲੇਡੀਜ਼ ਜਾਂ ਜਨਾਨੀਆਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਇਹ 6 ਫੰਕਸ਼ਨ ਨੇ ਗੁਰਦੁਆਰੇ ਦੇ। ਤੇ ਹੁਣ ਮੈਨੂੰ ਦੱਸੋ ਕਿ ਕਿੰਨੇ ਕੁ ਗੁਰਦੁਆਰੇ ਸਾਡੇ ਇਹਨਾਂ ਦੇ ਉੱਤੇ ਪੂਰੀ ਤਰ੍ਹਾਂ ਨਾਲ ਅਮਲ ਕਰਦੇ ਨੇ?
ਹੂੰ
ਸੋ ਇਹ ਕਹਿ ਦੇਣਾ ਕਿ ਵੀ ਇੱਕ ਮੈਨੇਜਮੈਂਟ ਕਮੇਟੀ ਸਾਡੀ SGPC ਕਿ ਜੀ ਨਹੀਂ ਜੀ ਅਸੀਂ ਸਕੂਲ ਖੋਲ੍ਹੇ ਹੋਏ ਨੇ, ਕੋਈ ਕਾਲਜ ਖੋਲ੍ਹਿਆ ਹੋਇਆ। ਭਾਈ ਮੈਨੂੰ ਦੱਸੋ ਕਿ ਆਪਣੇ ਤੁਹਾਡੇ ਬਜਟ ਵਿੱਚੋਂ ਤੁਸੀਂ ਕਿੰਨਾ ਹਿੱਸਾ ਇਹਦੇ ਵਿੱਚ ਪਾ ਰਹੇ ਹੋ, ਠੀਕ ਹੈ ਨਾ?
ਹੂੰ
ਤੁਸੀਂ ਕਿੰਨਾ ਕੁ ਤੁਸੀਂ ਗਰੀਬਾਂ ਦੀ ਤੁਸੀਂ ਮਦਦ ਦੇ ਵਿੱਚ ਆਉਂਦੇ ਹੋ? ਜਿਹੜੇ ਤੁਸੀਂ ਖੋਲ੍ਹੇ ਹੋਏ ਨੇ ਉੱਥੇ ਕਿੰਨੇ ਕੁ ਗਰੀਬ ਬੱਚੇ ਪੜ੍ਹ ਰਹੇ ਨੇ? ਕਿਉਂਕਿ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਠੀਕ ਹੈ ਨਾ? ਅਸੀਂ ਉਸ ਪਾਸੇ ਅਸੀਂ ਅਮਲ ਕੀਤਾ ਕਿ ਨਹੀਂ ਕੀਤਾ? ਸੋ ਇਹ ਠੀਕ ਹੈ, ਨਿਸ਼ਾਨ ਸਾਹਿਬ ਤੁਸੀਂ ਕਰੋ ਜ਼ਰੂਰ। ਨਿਸ਼ਾਨ ਸਾਹਿਬ ਜਿੱਦਾਂ ਮੈਂ ਕਹਿ ਰਿਹਾ ਉੱਥੇ ਤਾਂ ਇਹੀ ਹੈਗਾ ਕਿ ਵੀ ਉੱਥੇ ਗੁਰਦੁਆਰਾ ਹੈ, ਬਟ ਗੁਰਦੁਆਰੇ ਦੇ ਜਿਹੜੇ ਫੰਕਸ਼ਨ ਨੇ, ਗੁਰਦੁਆਰੇ ਦੇ ਜਿਹੜੀ ਜਿੱਦਾਂ ਗੁਰਦੁਆਰੇ ਨੂੰ ਪਰਫਾਰਮ ਕਰਨਾ ਚਾਹੀਦਾ, ਉਹਦੇ ਵੱਲ ਸਾਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ।
ਹੂੰ
ਮੈਂ ਤੁਹਾਨੂੰ ਗੱਲ ਦੱਸਾਂ ਕਿ ਕਈ ਸਾਲ ਪਹਿਲਾਂ ਡਾਕਟਰ ਇੰਦਰਜੀਤ ਸਿੰਘ ਆਏ ਸੀਗੇ USA ਤੋਂ, ਆਪਣੇ ਨਿਊਯਾਰਕ ਤੋਂ। ਉਹਨਾਂ ਦਾ ਇੱਕ ਲੈਕਚਰ ਸੀਗਾ ਦਿੱਲੀ ਇੰਡੀਆ ਇੰਟਰਨੈਸ਼ਨਲ ਸੈਂਟਰ। ਉਹਨਾਂ ਨੇ ਗੱਲ ਕੀਤੀ ਕਿ ਜੀ ਮੇਰੇ ਹਿਸਾਬ ਨਾਲ ਦੋ ਕਿਸਮ ਦੀਆਂ ਤਾਲੀਮਾਂ ਨੇ। ਇੱਕ ਹੈਗੀ ਜਿਹੜੀ ਕਿਤਾਬੀ ਹੈ, ਜਿਹੜਾ ਕਿ ਸਾਨੂੰ ਕਿਰਤ ਵੱਲ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਆਪਾਂ ਕਿਹੜੀ ਕਿਰਤ ਕਰਨੀ ਹੈ।
ਜੀ
ਦੂਜੀ ਹੈ ਜਿਹੜੀ ਮਨ ਲਈ ਤਾਲੀਮ ਹੈ, ਉਹ ਕਹਿੰਦੇ ਸਾਨੂੰ ਗੁਰਦੁਆਰਿਆਂ ਤੋਂ ਮਿਲਣੀ ਚਾਹੀਦੀ ਸੀਗੀ। ਇਹ ਮੈਂ ਤੁਹਾਨੂੰ ਗੱਲ ਕਰ ਰਿਹਾ ਪਿਛਲੇ ਮੇਰੇ ਖਿਆਲ 15 ਤੋਂ ਵੀ ਵੱਧ ਸਾਲ ਪੁਰਾਣੀ ਗੱਲ ਹੈ।
ਜੀ।
ਤੇ ਉਸ ਟਾਈਮ ਵੀ ਇਹ ਚਿੰਤਾ ਸੀਗੀ ਕਿ ਵੀ ਦੇਖੋ ਸਾਡੇ ਗੁਰਦੁਆਰਿਆਂ ਦੇ ਵਿੱਚ ਜਿਹੜਾ ਸਾਨੂੰ ਸਿੱਖਿਆ ਦਿੱਤੀ ਹੋਈ ਹੈ, ਬਾਣੀ 'ਚ ਜਿਹੜੀ ਸਾਨੂੰ ਸਿੱਖਿਆ ਮਿਲੀ ਹੋਈ ਹੈ, ਗਿਆਨ ਮਿਲਿਆ ਹੋਇਆ ਹੈ, ਤੁਸੀਂ ਬਾਹਰਲੇ ਵੀ ਗੁਰਦੁਆਰੇ ਦੇਖ ਲਓ, ਚੌਧਰਪੁਣਾ ਜ਼ਿਆਦਾ ਹੈ, ਸੇਵਾ ਘੱਟ ਹੈ, ਲੜਾਈਆਂ ਝਗੜੇ ਉੱਥੇ ਵੀ ਹੁੰਦੇ ਨੇ, ਜਿਹੜੀ ਮਾੜੀ ਗੱਲ ਹੈ।
ਹੂੰ
ਗੁਰਦੁਆਰੇ 'ਚ ਲੜਾਈ ਦਾ ਕੀ ਮਤਲਬ ਹੈ?
ਜੀ।
ਠੀਕ ਹੈ ਨਾ? ਜਦੋਂ ਤੁਸੀਂ ਗੁਰੂ ਦੀ ਹਜ਼ੂਰੀ 'ਚ ਬੈਠੇ ਹੋ, ਕੀ ਕੀ ਮਤਲਬ ਹੈ ਉਹ? ਇਸ ਚੀਜ਼ਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਹੈ। ਜੋ ਸਾਨੂੰ ਸਿੱਖਿਆ ਮਿਲੀ ਹੈ ਆਪਾਂ ਉਸ ਪਾਸੇ ਤੁਰੀਏ। ਫਿਰ ਭਾਵੇਂ ਤੁਸੀਂ ਬਸੰਤੀ ਰੰਗ ਚਾੜ ਲਓ ਜਾਂ ਦੂਜਾ ਚਾੜ ਲਓ। ਹੁਣ ਤੁਸੀਂ ਗੱਲ ਕਰਦੇ ਹੋ ਕਿ ਜਿਹੜਾ ਨੀਲੇ ਰੰਗ ਵਾਲੀ ਜਿਹੜੀ ਗੱਲ ਕੀਤੀ ਹੈ, ਉਹ ਜੀ ਕਈ ਜਿਹੜੇ ਨਿਹੰਗ ਜਥੇਬੰਦੀਆਂ ਨੇ ਉਹਨਾਂ ਦੇ ਡੇਰਿਆਂ ਹੈ ਨਾ ਉਹ ਕਰਦੇ ਨੇ।
ਉਹ ਪਹਿਲਾਂ ਤੋਂ ਹੀ ਹਾਂ ਕਰ ਰਹੇ।
ਪਰ ਹੁਣ ਦੇਖੋ ਉੱਥੇ ਤੁਸੀਂ ਵੀ ਦੇਖਿਆ ਹੋਣਾ, ਤੁਸੀਂ ਮੇਰੇ ਖਿਆਲ ਤੁਸੀਂ ਵੀਡੀਓ ਵੀ ਕੀਤੀ ਹੈ ਪਿੱਛੇ ਕਿ ਵੀ ਇੱਥੇ ਕਈ ਉਹੋ ਜਿਹੇ ਡੇਰੇ ਨੇ, ਕਈ ਤਾਂ ਨਹੀਂ ਹੈਗੇ ਬਟ ਥੋੜ੍ਹੇ ਬਹੁਤ ਹੈਗੇ ਨੇ, ਬਟ ਉਹ ਵੀ ਮਾੜੀ ਗੱਲ ਹੈ ਕਿ ਜਿਹੜੇ ਕਿ ਜਦੋਂ ਖੰਡੇ ਬਾਟੇ ਦੀ ਪੌਲ ਵੀ ਉੱਥੇ ਦੇ ਰਹੇ ਨੇ ਤੇ ਜਿਹੜੇ ਸਾਡੇ ਦਲਿਤ ਭਾਈਚਾਰਾ ਹੈ ਉਹਨਾਂ ਦਾ ਬਾਟਾ ਜਿਹੜਾ ਹੈ ਉਹ ਅੱਡ ਰੱਖਦੇ ਨੇ।
ਜੀ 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 ਜੀ।
ਸੋ ਤੁਸੀਂ ਕਾਹਦੀ ਗੱਲ ਕਰ ਰਹੇ ਹੋ? ਸੋ ਗੁਰਦੁਆਰੇ ਦੀ ਜਿਹੜੀ ਤੁਹਾਨੂੰ ਗੁਰੂ ਸਾਹਿਬ ਦੀ ਸਿੱਖਿਆ ਹੈ, ਤੁਸੀਂ ਉਹਦੇ ਤੇ ਤੁਸੀਂ ਅਮਲ ਹੀ ਨਹੀਂ ਕਰ ਰਹੇ।
ਹੂੰ ਜੀ।
ਜ਼ਿਆਦਾ ਤੁਹਾਡਾ ਮਨ ਕੇਂਦਰਿਤ ਹੋ ਗਿਆ ਇਹ ਬਾਹਰਲੀ ਚੀਜ਼ਾਂ ਨਾਲ, ਇਹ ਰੰਗ ਕਿਹੜਾ ਹੋਣਾ, ਔਰ ਰੰਗ ਜਿਹੜਾ ਹੋਵੇ ਬਟ ਉਹਦੇ ਤੇ ਅਮਲ, ਉਹ ਪ੍ਰਤੀਕ, ਉਹ ਕੀ ਚੀਜ਼ ਤੁਹਾਨੂੰ ਪ੍ਰੇਰਿਤ ਕਰੇ, ਉਹਦੇ ਵੱਲ ਤੁਹਾਨੂੰ ਜ਼ਿਆਦਾ ਧਿਆਨ ਦੇਣਾ ਚਾਹੀਦਾ।
ਤਾਂ ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਕਿਹਾ ਕਿ ਮੋਰ ਸਾਡਾ ਜਿਹੜਾ ਫੋਕਸ ਆ ਉਹ ਟੈਂਟਸ ਤੇ ਹੋਣਾ ਚਾਹੀਦਾ ਜਾਂ ਉਹਦੀ ਇੰਪਲੀਮੈਂਟੇਸ਼ਨ ਤੇ ਹੋਣਾ ਚਾਹੀਦਾ, ਪਰ ਅਸੀਂ ਇਹ ਵੀ ਦੇਖਿਆ ਕਿ ਵੀ ਜਿਸ ਢੰਗ ਦੇ ਨਾਲ ਇਹ ਚਲੋ ਜੋ ਵੀ ਫੈਸਲਾ ਆਇਆ, ਰਹਿਤ ਮਰਿਆਦਾ ਦੇ ਅਨੁਸਾਰ ਹੀ ਤਾਂ ਹੈਗਾ ਹੀ ਹੈ, ਜਾਂ ਵਿੱਚ ਕੀ ਪੋਲਿਟਿਕਸ ਹੋਈ, ਕਿਵੇਂ ਚੇਂਜ ਹੋਇਆ, ਉਧਰ ਆਪਾਂ ਨਾ ਵੀ ਜਾਈਏ ਤੇ ਪਰ ਇਹਦੇ ਵਿੱਚ ਇਹ ਹੋਇਆ ਵੀ ਜਿਹੜੀਆਂ ਕੁਝ ਹਿੰਦੂ ਸੰਗਠਨ ਨੇ ਜਾਂ ਇੱਕ ਮੀਡੀਆ ਦਾ ਵੀ ਇੱਕ ਹਿੱਸਾ ਜਾਂ ਬੀਜੇਪੀ ਨਾਲ ਜੁੜੇ ਹੋਏ ਲੋਕ, ਉਹਨਾਂ ਨੇ ਕੈਟਾਗੋਰੀਕਲੀ ਬਿਆਨ ਦਿੱਤੇ ਨੇ ਕਿ ਇਦਾਂ ਕਰਕੇ ਵੀ ਜੇ ਤੁਸੀਂ ਇਦਾਂ ਕਰ ਰਹੇ ਹੋ ਕਿ ਕੇਸਰੀ ਤੋਂ ਤੁਸੀਂ ਨੀਲਾ ਕਰ ਰਹੇ ਹੋ, ਸੁਰਮਈ ਕਰ ਰਹੇ ਹੋ, ਪਰ ਤੁਸੀਂ ਗੋਬਿੰਦ ਰਾਏ ਨੂੰ ਗੋਬਿੰਦ ਸਿੰਘ ਤੋਂ ਅੱਡ ਨਹੀਂ ਕਰ ਸਕਦੇ, ਕਿ ਤੁਸੀਂ ਆਪਣੇ ਆਪ ਨੂੰ ਵੱਖਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਪਰ ਇਤਿਹਾਸ ਤੁਹਾਡਾ ਕੁਝ ਹੋਰ ਹੈ। ਤਾਂ ਉਹ ਜਿਹੜਾ ਸਾਰੀ ਉਹਨਾਂ ਦੀ ਜਿਹੜੀ ਆਬਜੈਕਸ਼ਨ ਹੈ, ਉਹ ਤੁਸੀਂ ਕਿੱਦਾਂ ਦੇਖਦੇ ਹੋ?
ਇਹ ਤੇ ਪਿਓਰਲੀ ਪੋਲੀਟੀਕਲ ਹੈ ਗੁਰਸ਼ਮਸ਼ੀਰ। ਉਹ ਦੇਖੋ, ਸਿੱਧੀ ਗੱਲ ਹੈ, ਅਸੀਂ ਪਹਿਲਾਂ ਵੀ ਇਹ ਡਿਸਕਸ ਕੀਤਾ ਹੋਇਆ ਕਿ ਕੋਈ ਹਿੰਦੂ ਨਹੀਂ ਡਿਫਾਈਨ ਕਰੇਗਾ ਕਿ ਵੀ ਸਿੱਖੀ ਕੀ ਹੈ।
ਜੀ।
ਇਵੇਂ ਹੀ ਕੋਈ ਸਿੱਖ ਨਹੀਂ ਡਿਫਾਈਨ ਕਰੇਗਾ ਕਿ ਵੀ ਕ੍ਰਿਸਚੀਅਨਿਟੀ ਕੀ ਹੈ।
ਬਿਲਕੁਲ
ਐਵੇਂ ਹੀ ਕੋਈ ਕ੍ਰਿਸਚਨ ਨਹੀਂ ਡਿਫਾਈਨ ਕਰੇਗਾ ਕਿ ਵੀ ਹਿੰਦੂਇਜ਼ਮ ਕੀ ਹੈ।
ਬਿਲਕੁਲ।
ਉਹੀ ਡਿਫਾਈਨ ਕਰਨਗੇ।
ਹੂੰ
ਕਿਸੇ ਨੂੰ ਕਿਸੇ ਦੇ ਧਰਮ ਦੇ ਵਿੱਚ ਦਖਲ ਦੇਣਾ, ਮੈਂ ਕਹਿੰਦਾ, ਬਿਲਕੁਲ ਬੇਵਕੂਫੀ ਹੈ।
ਹੂੰ
ਇਹ ਤੁਹਾਨੂੰ ਕੀ ਉਹਦੇ ਨਾਲ ਹੈਗਾ? ਤੁਸੀਂ ਜਿੱਦਾਂ ਗੁਰੂ ਸਾਹਿਬ ਨੇ ਕਿਹਾ ਸੀਗਾ, ਜਦੋਂ ਉਹਨਾਂ ਨੂੰ ਪੁੱਛ ਲਿਆ ਕਿ ਵੀ ਤੁਹਾਡਾ ਇਸ਼ਟ ਚੰਗਾ ਕਿ ਸਾਡਾ, ਕਹਿੰਦਾ ਤੁਹਾਡਾ ਤੁਹਾਨੂੰ ਮੁਬਾਰਕ ਤੇ ਸਾਨੂੰ ਸਾਡਾ ਮੁਬਾਰਕ।
ਹੂੰ ਹੂੰ
ਅਸੀਂ ਹਰ ਇੱਕ ਦੀ ਅਸੀਂ ਇੱਜ਼ਤ ਕਰਦੇ ਹਾਂ।
ਜੀ।
ਸਾਡੇ ਲਈ ਗੁਰਦੁਆਰੇ, ਮੰਦਰ, ਮਸਜਿਦ, ਗਿਰਜਾ ਓਨੀ ਕੁ ਅਹਿਮੀਅਤ ਰੱਖਦੇ ਨੇ। ਉਹ ਉਹਨਾਂ ਦੇ ਹੈਗੇ, ਉਹ ਆਪਣੀ, ਤੁਸੀਂ ਆਪਣੀ ਫਿਲਾਸਫੀ ਦੇ ਮਤ ਨਾਲ ਤੁਸੀਂ ਤੁਰੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ।
ਅਸੀਂ ਤਾਂ ਨਹੀਂ ਕਹਿੰਦੇ ਕਿ ਵੀ ਤੁਹਾਨੂੰ ਐਂ ਕਰਨਾ ਚਾਹੀਦਾ। ਅਸੀਂ ਤਾਂ ਨਹੀਂ ਜਾ ਕੇ ਕਹਿੰਦੇ ਕਿ ਵੀ ਮੂਰਤੀਆਂ ਹਟਾਓ ਜੀ ਤੁਸੀਂ ਆਪਣੇ ਗੁਰਦੁਆਰੇ, ਆਪਣੇ ਮੰਦਰਾਂ ਤੋਂ।
ਹੂੰ ਜੀ।
ਕਾਹਨੂੰ ਕਹੀਏ?
ਹੂੰ
ਉਹ ਤੁਹਾਡਾ ਇਸ਼ਟ ਹੈਗਾ, ਤੁਸੀਂ ਉਹਨੂੰ ਫੋਲੋ ਕਰੋ, ਜੀ ਸਦਕੇ ਕਰੋ।
ਜੀ।
ਹੁਣ ਤੁਹਾਨੂੰ ਇਹਦੇ ਵਿੱਚ ਦਖਲ ਦੇਣ ਦਾ ਕੋਈ ਮਤਲਬ ਨਹੀਂ ਬਣਦਾ। ਅਸੀਂ ਭਾਵੇਂ ਚਿੱਟਾ ਰੰਗ ਕਰੀਏ, ਭਾਵੇਂ ਅਸੀਂ ਨੀਲਾ ਕਰ ਦਈਏ, ਭਾਵੇਂ ਅਸੀਂ ਬਸੰਤੀ ਕਰ ਲਈਏ, ਤੁਹਾਨੂੰ ਕੀ ਇਹਦੇ ਨਾਲ?
ਹੂੰ
ਸੋ ਇਹੀ ਗੱਲ ਜਿਹੜੀ ਜਦੋਂ ਹੋਇਆ ਸੀਗਾ, ਜਦੋਂ ਨਾਨਕਸ਼ਾਹੀ ਕੈਲੰਡਰ ਦਾ ਮਸਲਾ ਆਇਆ ਸੀਗਾ, ਉਸ ਟਾਈਮ ਵੀ ਇਹਨਾਂ ਨੂੰ ਔਖ ਹੋ ਗਈ ਸੀਗੀ ਕਿ ਵੀ ਕਿਉਂ ਇਹ ਤੇ ਦੇਖੋ, ਇੱਕ ਥਾਂ ਮੈਂ ਤੁਹਾਨੂੰ ਕਹਿ ਰਿਹਾ, ਇਹ ਇੱਕ ਕੌਮੀ ਫੈਸਲਾ ਹੈ।
ਜੀ। ਹੂੰ
ਇਹ ਸਿੱਖ ਪੰਥ ਨੇ ਡਿਸਾਈਡ ਕਰਨਾ ਕਿ ਅਸੀਂ ਕੀ ਕਰਨਾ ਹੈ।
ਜੀ। ਜੀ।
ਉਸ ਟਾਈਮ ਸਿੱਖ ਪੰਥ ਨੇ ਡਿਸਾਈਡ ਕਰ ਲਿਆ ਸੀਗਾ 1936 ਚ ਜਾਂ 45 ਜਦੋਂ ਲਾਗੂ ਹੋਈ ਹੈ ਕਿ ਜੀ ਅਸੀਂ ਆਹ ਰੰਗ ਰੱਖਾਂਗੇ।
ਹੂੰ ਜੀ। ਹੂੰ
ਉਹ ਪਹਿਲਾਂ ਤੇ ਨਹੀਂ ਇਹਨਾਂ ਨੂੰ ਕੋਈ ਆਬਜੈਕਸ਼ਨ ਆਈ, ਇੰਨੇ ਸਾਲ ਲੰਘ ਗਏ, ਹੌਲੇ ਹੌਲੇ ਕਰਦੇ।
ਜੀ। ਜੀ।
ਚਲੋ ਮੇਬੀ ਇਹਨਾਂ ਨੂੰ ਆਬਜੈਕਸ਼ਨ ਨਹੀਂ ਆਈ ਕਿਉਂਕਿ ਇਹਨਾਂ ਨੇ ਆਪਣੇ ਹੀ ਵਿੱਚ ਵਾੜ ਕੇ ਤੇ ਇਹਨਾਂ ਸੋਚਿਆ ਕਿ ਚਲੋ ਆਪਾਂ ਹੁਣ ਭੇਰੂ ਰੰਗ ਜਿਹੜਾ ਵੀ ਹੈਗਾ ਆਪਾਂ ਕਰ ਲਈਏ ਤੇ ਸਾਡੇ ਨਾਲ ਮਿਲਦਾ ਮੁਲਦਾ ਹੈਗਾ ਤੇ ਸਾਰਾ ਕੁਝ ਇਹ ਸਾਰਾ ਚੱਲਦਾ।
ਹੂੰ
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜਾ ਹੈਗਾ ਨਾ, ਇਹ ਦੂਜਿਆਂ ਦੀ, ਤਾਂ ਹੀ ਮੈਂ ਕਹਿ ਰਿਹਾ ਕਿ ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਵੀ ਤੁਸੀਂ you allow everybody to coexist, ਤੁਸੀਂ ਉਹਨਾਂ ਨੂੰ ਫੰਕਸ਼ਨ ਕਰਨ ਦਿਓ ਆਪਣੀ ਕਲਚਰ ਮੁਤਾਬਕ, ਆਪਣੇ ਧਰਮ ਮੁਤਾਬਕ, with no interference from from the state.
ਹੂੰ
ਤਾਂ ਹੀ ਇਹੀ ਹੁੰਦਾ ਨਾ, ਇੱਦਾਂ ਹੀ ਹੁੰਦਾ ਨਾ, ਜਿਹੜਾ ਆਪਾਂ ਕਹਿੰਦੇ ਨੇ ਕਿ ਜਮਹੂਰੀਅਤ ਦੀ ਆਪਾਂ ਗੱਲ ਕਰਦੇ ਹਾਂ, right to freedom of religion, expression, ਇਹ ਸਾਰਾ ਕੁਝ ਇਹਦੇ ਵਿੱਚ ਦਿੱਤਾ ਹੋਇਆ।
ਜੀ।
ਤੇ ਸਾਨੂੰ ਕਿਉਂ ਤੁਹਾਨੂੰ ਕੀ ਇਹਦੇ ਵਿੱਚ ਹੋਣਾ ਚਾਹੀਦਾ ਕਿ ਵੀ ਅਸੀਂ ਕੀ ਉੱਥੇ ਰੰਗ ਚਾੜੀਏ ਜਾਂ ਨਾ ਚਾੜੀਏ?
ਹੂੰ ਜੀ।
ਸੋ ਇਹ ਮੈਂ ਇਹਦੀ ਪੁਰਜੋਰ ਮੈਂ ਨਿੰਦਾ ਕਰਦਾ, ਜਿਨ੍ਹਾਂ ਨੇ ਵੀ ਇਹ ਕੀਤਾ ਨਾ, ਇਹਨਾਂ ਦੀ ਸੋਚ ਜਿਹੜੀ ਹੈ ਨਾ, ਬਹੁਤ ਛੋਟੀ ਸੋਚ ਹੈ।
ਹੂੰ ਹੂੰ ਹੂੰ
ਤੁਸੀਂ ਭਾਈਚਾਰਕ ਸਾਂਝ ਰੱਖਣਾ ਚਾਹੁੰਦੇ ਹੋ, ਭਾਈਚਾਰਕ ਸਾਂਝ ਹੋਰ ਤਰੀਕਿਆਂ ਨਾਲ ਹੁੰਦੀ ਹੈ, ਕਰੋ।
ਜੀ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜਾ ਵੈਸੇ ਤਾਂ ਇਹ ਜਿਹੜਾ ਸਾਰਾ ਮਸਲਾ ਹੈ ਨਿਸ਼ਾਨ ਸਾਹਿਬ ਦਾ, ਇਹ ਤਾਂ ਪੁਰਾਤਨ ਸਮੇਂ ਦੇ ਵਿੱਚ ਜਦੋਂ ਆਬਾਦੀਆਂ ਸੰਘਣੀਆਂ ਨਹੀਂ ਸੀਗੀਆਂ, ਜਦੋਂ ਗੁਰਦੁਆਰਾ ਸਾਹਿਬਾਨ ਕੰਸਟਰਕਟ ਕੀਤੇ ਗਏ, ਇੱਕ ਦਰਸ਼ਨ ਮਾਤਰ ਸੀ ਕਿ ਇੱਥੇ ਗੁਰਦੁਆਰਾ ਸਾਹਿਬਾਨ ਹੈ, ਕੋਈ ਹੋਰ ਤਾਂ ਉਹਦਾ ਕੋਈ ਪਰਪਸ ਨਹੀਂ ਸੀ ਜੀ। ਨਿਸ਼ਾਨ ਦਾ ਵੈਸੇ ਵੀ ਮਤਲਬ ਮਾਰਕ ਹੀ ਹੁੰਦਾ ਹੈ ਨਾ।
ਬਿਲਕੁਲ।
ਤੇ ਪਰ ਫਿਰ ਜੇ ਮੰਨ ਲਓ ਇਹ ਹੁਣ SGPC ਵੀ ਇਸ ਪਾਸੇ ਆ ਜਾਂ ਉਹਨਾਂ ਦੀ ਆਬਜੈਕਸ਼ਨ ਵੀ ਲਾਈਏ ਜਾਂ SGPC ਦਾ ਚੇਂਜ ਵੀ ਲਾਈਏ, ਤਾਂ ਜਿਹੜੀ ਸਾਰੀ ਸਿੰਬੋਲਿਜ਼ਮ ਦੀ ਪੋਲਿਟਿਕਸ ਹੈ, ਇਹ ਜਿਹੜੀ ਸਿੰਬੋਲਿਜ਼ਮ ਦੀ ਪੋਲਿਟਿਕਸ ਹੈ, ਤੁਹਾਨੂੰ ਲੱਗਦਾ ਕਿ ਇਹ ਰਿਲੀਜਨ ਨੂੰ ਸਰਵ ਕਰਦੀ ਹੈ ਕਿਸੇ ਲੈਵਲ ਤੇ?
ਦੇਖੋ, ਟੂ ਐਨ ਐਕਸਟੈਂਟ, ਬਟ ਥੋੜੇ ਥੋੜੇ, ਲਾਈਕ I told you, ਤੁਹਾਡੀ ਜਿਹੜੀ ਐਜੂਕੇਸ਼ਨ ਉਹ ਤੇ ਜ਼ਿਆਦਾ ਇੱਥੇ ਸੱਟ ਮਾਰਨੀ ਚਾਹੀਦੀ ਹੈ ਨਾ, ਇਹ ਬਾਹਰੋਂ ਬਾਹਰੋਂ ਚੀਜ਼ਾਂ ਨੇ।
ਹੂੰ ਬਿਲਕੁਲ।
ਮੈਨੂੰ ਇੱਕ ਮੇਰੇ ਵੀਰ ਨੇ ਕਿਹਾ ਸੀਗਾ ਕਿ ਜੀ ਰਹਿਤ ਮਰਿਆਦਾ ਵੀ ਜਿਹੜੀ ਸਾਡੀ ਬਣੀ ਹੈ, ਠੀਕ ਹੈ, ਉਸ ਟਾਈਮ ਦੇ ਵਿੱਚ ਜਿਹੜਾ ਵੀ ਕੌਮ ਨੇ ਸੋਚਿਆ, ਜਿਹੜੀ ਚਾਰ ਬਜਰ ਕੁਰਹਿਤਾਂ ਨੇ, ਉਹਨਾਂ ਵਿੱਚੋਂ ਤਿੰਨ ਜਿਹੜੀਆਂ ਨੇ ਨਾ, ਉਹ ਐਕਸਟਰਨਲ ਨੇ।
ਹੂੰ ਹੂੰ ਹੂੰ
ਸਮਝੋ ਮੇਰੀ ਗੱਲ, ਕੁੱਠਾ ਬਜਰ ਕੁਰਹਿਤ ਹੈ, ਤੰਬਾਕੂ, ਰੋਮਾ ਦਾ ਕਤਲ ਬਜਰ ਕੁਰਹਿਤ ਹੈ।
ਹੂੰ ਖਤਮ। ਹਾਂਜੀ।
ਚੌਥੀ ਜਿਹੜੀ ਹੈ ਸਿਰਫ 1 ਆਊਟ ਆਫ the 4, ਉਹ ਤੁਹਾਡੇ ਕੈਰੈਕਟਰ ਨੂੰ ਬਿਲਡ ਕਰਦੀ ਹੈ।
ਹੂੰ ਹੂੰ ਜੀ।
ਮਤਲਬ ਕਿ ਵੀ ਉਹ ਐਕਸਟਰਨਲ ਨਹੀਂ ਹੈ, ਉਹ ਇੰਟਰਨਲ ਹੈ ਕਿ ਕਿਸੇ ਦੀ ਪਰਾਏ ਦੀ ਧਨ ਜਾਂ ਪਰਾਏ ਦੀ ਇਸਤਰੀ ਵੱਲ ਨਾ ਤੱਕਣਾ, ਠੀਕ ਹੈ ਨਾ, ਉਹ ਤੁਹਾਡਾ ਕੈਰੈਕਟਰ ਬਿਲਡ ਕਰਦਾ।
ਹਾਂਜੀ, ਮੋਰਲ। ਹਾਂਜੀ। ਹਾਂ, ਨਹੀਂ, ਹਾਂ।
ਤੇ ਅਸੀਂ ਇਹੀ ਸੋਚ ਰਹੇ ਸੀਗੇ ਕਿ ਵੀ ਇਹਦੇ ਨਾਲ ਨਾਲ ਇਹੋ ਜਿਹੀ ਵੀ ਬਜਰ ਕੁਰਹਿਤ ਹੋਣੀ ਚਾਹੀਦੀ ਸੀਗੀ ਕਿ ਵੀ ਕੁਦਾਇਆ ਕੁਦਾਇਆ ਬਜਰ ਕੁਰਹਿਤ ਹੋਣੀ ਚਾਹੀਦੀ ਸੀਗੀ।
ਹੂੰ ਹੂੰ
ਦਇਆ ਕਰਨਾ ਸਾਡਾ ਧਰਮ ਹੋਣਾ ਚਾਹੀਦਾ ਸੀਗਾ, ਹੈਗਾ ਵੀ, ਦਿੱਤਾ ਵੀ ਹੋਇਆ, ਧੌਲ ਧਰਮ ਦਇਆ ਕਾ ਪੂਤ, ਠੀਕ ਹੈ ਨਾ ਜੀ।
ਜੀ। ਦਾ ਭੂਤ, ਹਾਂਜੀ।
ਦਇਆ ਹੋਣਾ ਚਾਹੀਦਾ ਸੀਗਾ, ਪ੍ਰੇਮ, ਜੋ ਤਉ ਪ੍ਰੇਮ ਖੇਡਣ ਕਾ ਚਾਓ, ਤੇ ਕਿਸੇ ਨਾਲ ਨਫ਼ਰਤ ਕਰਨਾ, ਇਹ ਵੀ ਬਜਰ ਕੁਰਹਿਤ ਹੋਣੀ ਚਾਹੀਦੀ ਸੀਗੀ।
ਜੀ। ਜੀ।
ਇਹ ਤੁਹਾਡਾ ਇੱਕ ਕੈਰੈਕਟਰ ਬਿਲਡ ਕਰਦਾ ਹੈ।
ਜੀ।
ਸੋ ਉਹ ਇੰਟਰਨਲ ਚੀਜ਼ਾਂ ਸੀਗੀਆਂ।
ਹੂੰ
ਹੁਣ ਇਹ ਜਿਹੜਾ ਕੰਮ ਹੈਗਾ, ਇਹ ਐਕਸਟਰਨਲ ਹੈ, ਐਕਸਟਰਨਲ ਕਰੋ, ਬਟ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕੀਤੀ ਹੈ, ਇੰਟਰਨਲ ਕੀ ਹੈ?
ਜੀ। ਹੂੰ
ਇੰਟਰਨਲ ਹੈ ਗੁਰਦੁਆਰਾ ਸਾਹਿਬ।
ਹੂੰ
ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ, ਉਹ ਇੰਟਰਨਲ ਚੀਜ਼ ਹੈ।
ਹੂੰ ਹੂੰ
ਉਹਦੇ ਵੱਲ ਤੁਸੀਂ ਜ਼ਿਆਦਾ ਧਿਆਨ ਦਿਓ, ਨਾ ਕਿ ਕਿਹੜਾ ਰੰਗ ਤੁਸੀਂ ਚਾੜਤਾ ਜੀ ਤੇ ਕੀ ਕਰਤਾ।
ਹੂੰ
ਇਹ ਛੋਟੀ ਚੀਜ਼ ਹੈ।
ਜੀ। ਤਾਂ ਮੇਰਾ ਲਾਸਟ ਸਵਾਲ ਤੁਹਾਨੂੰ ਕਿ ਜੋ ਹੁਣ ਇਹਨਾਂ ਦਾ ਫੈਸਲਾ ਆਇਆ, ਕੁਛ ਵੀ ਚਲੋ ਉਹਦੇ 'ਚ ਅਲੱਗ-ਅਲੱਗ ਇੰਟਰਪ੍ਰੀਟੇਸ਼ਨਾਂ ਨੇ, ਆਪਾਂ ਉਹਦੇ 'ਚ ਨਾ ਜਾਈਏ, ਜਿਹੜੀਆਂ ਹੋਰ ਚੀਜ਼ਾਂ ਤੁਹਾਨੂੰ ਲੱਗਦਾ ਵੀ ਜਿਹੜੀਆਂ ਤੇ ਇੰਟਰਵੀਨ ਕਰਨਾ ਬਣਦਾ SGPC ਦਾ ਜਾਂ ਇੱਕ ਅਕਾਲ ਤਖਤ ਸਾਹਿਬ ਦਾ, ਉਹ ਤੁਹਾਨੂੰ ਲੱਗਦਾ ਕੀ ਨੇ? ਦੂਸਰਾ ਜਿਹੜਾ ਇਹ ਕਨਫਿਊਜ਼ਨ ਆ, ਮੰਨ ਲਓ ਇਹ ਕੋਈ ਲੋਕ ਕਹਿੰਦੇ ਆ ਕਿ ਰਹਿਤ ਮਰਿਆਦਾ ਨੂੰ ਮੰਨਣਾ ਚਾਹੀਦਾ, ਕੁਛ ਸੰਸਥਾਵਾਂ ਨੇ ਜਿਹੜੀਆਂ ਇਸ ਤੋਂ ਬਾਹਰ ਵਿਚਰਦੀਆਂ ਨੇ, ਤਾਂ ਇੱਕ ਯੂਨੀਫਾਰਮਿਟੀ ਜਿਹੜੀ ਹੈ ਸਾਡੀ, ਚਾਹੇ ਫਾਰਮ ਦਾ ਸਾਡਾ ਪੱਖ ਹੈ, ਚਾਹੇ ਸਾਡਾ ਕੰਟੈਂਟ ਦਾ ਪੱਖ, ਉਹ 'ਚ ਯੂਨੀਫਾਰਮਿਟੀ ਕਿੱਦਾਂ ਪੋਸੀਬਲ ਹੈ?
ਦੇਖੋ, ਗੱਲ ਇੱਦਾਂ ਹੈ ਕਿ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਸੀਗਾ, ਜਿਹੜਾ ਪਹਿਲਾਂ ਪਹਿਲਾਂ ਮੈਂ ਸ਼ੁਰੂ ਕੀਤਾ ਸੀਗਾ ਕਿ ਜਦੋਂ ਇਹ ਰਹਿਤ ਮਰਿਆਦਾ ਬਣੀ ਸੀਗੀ, it was like a Sarbat Khalsa, ਕਿਉਂਕਿ ਰਾਇਆਂ ਜਿਹੜੀਆਂ ਸੀਗੀਆਂ ਉਸ ਟਾਈਮ ਤੇ ਟੈਕਨੋਲੋਜੀ ਵੀ ਇੰਨੀ ਸੀਗੀ, ਚਿੱਠੀਆਂ ਪੱਤਰ ਗਏ ਅੱਗੇ ਪਿੱਛੇ ਲੋਕਾਂ ਦੀਆਂ, ਡਰਾਫਟ ਬਣੇ, ਇੱਕ ਮਤਲਬ ਡਰਾਫਟ ਬਣੇ, ਫਿਰ ਹੀ ਜਾ ਕੇ ਫਾਈਨਲਾਈਜ਼ ਹੋਈ ਨਾ, ਤਾਂ ਹੀ ਇਹਨੂੰ 9 ਸਾਲ ਲੱਗੇ ਬਣਨ ਨੂੰ।
ਜੀ।
ਪਰ ਜਿਹੜਾ ਹੁਣ ਆਪਾਂ ਗੱਲ ਕਰ ਰਹੀਏ ਕਿ ਅੱਜ ਦੀ ਡੇਟ 'ਚ ਜਦੋਂ ਟੈਕਨੋਲੋਜੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮਿਸਾਲ ਦੇ ਤੌਰ ਤੇ ਕਿ ਜਦੋਂ ਅੰਮ੍ਰਿਤਪਾਲ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਅਜਨਾਲੇ ਲੈ ਕੇ ਗਿਆ ਸੀਗਾ, ਤੇ ਅਸੀਂ ਤੇ ਇੱਥੋਂ ਆਪਣੇ ਕੇਂਦਰੀ ਸਿੰਘ ਸਭਾ ਤੋਂ ਤੇ ਅਸੀਂ ਸਾਰਿਆਂ ਨੇ ਜਿਹੜੇ ਇੱਥੇ ਬੁੱਧੀ, ਅਸੀਂ ਤੇ ਉਹਦੀ ਪੂਰੀ ਮੁਖਾਲਫਤ ਕਰਤੀ ਸੀਗੀ ਤੇ ਅਸੀਂ ਕਿਹਾ ਆਹ ਕੰਮ ਗਲਤ ਹੈ, ਇਹੋ ਜਿਹੇ ਪ੍ਰੋਸੈਸ਼ਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਜਾਣਾ ਬਿਲਕੁਲ ਗਲਤ ਸੀਗਾ।
ਹੂੰ ਹੂੰ
ਅਸੀਂ ਤੇ ਕਹਿ ਤਾ ਸੀਗਾ। ਫਿਰ ਅਸੀਂ ਕਿਹਾ ਸੀਗਾ, ਫਿਰ ਨਾਲੇ ਅਸੀਂ ਦਿੱਤੀ ਸੀਗੀ ਆਪਣੇ ਉਸ ਟਾਈਮ ਗਿਆਨੀ ਹਰਪ੍ਰੀਤ ਸਿੰਘ ਹੁੰਦੇ ਸੀਗੇ ਮੁੱਖ ਸੇਵਾਦਾਰ ਅਕਾਲ ਤਖਤ ਸਾਹਿਬ ਤੇ, ਕਿ ਵੀ ਪੰਥ ਫੈਸਲਾ ਕਰੇ ਕਿ ਵੀ ਇਹ ਸਹੀ ਸੀਗਾ ਜਾਂ ਗਲਤ ਸੀਗਾ। ਅੱਛਾ, ਤੁਹਾਨੂੰ ਯਾਦ ਹੋਏਗਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ 16 ਮੈਂਬਰੀ ਕਮੇਟੀ ਬਣਾਤੀ ਸੀਗੀ ਤੇ ਕਿਹਾ ਸੀ 2 ਹਫ਼ਤੇ ਮਗਰੋਂ ਮੈਨੂੰ ਰਿਪੋਰਟ ਆ ਜਾਏ।
ਹੂੰ ਇਨਕੁਆਇਰੀ ਤੇ।
ਉਹ ਕਦੋਂ ਦੀ ਗੱਲ ਹੈਗੀ? ਸਾਲ ਤੋਂ ਉੱਤੇ ਹੋ ਗਿਆ।
ਹੂੰ
ਰਿਪੋਰਟ ਵੀ ਬਣ ਗਈ ਹੈ, ਬਣ ਗਈ ਹੋਣੀ ਹੈ, ਉਹ ਠੰਡੇ ਦਸਤੇ 'ਚ ਪਈ ਹੈ ਕਿਉਂਕਿ ਕਿਸੇ ਨੇ ਉਹਨੂੰ ਉਜਾਗਰ ਨਹੀਂ ਕੀਤਾ।
ਹੂੰ ਪਈ ਹੈ, ਹੁਣ ਨਹੀਂ ਰੌਲਾ ਨਹੀਂ ਪਿਆ। ਹਾਂ।
ਨਹੀਂ, ਹੁਣ ਨਹੀਂ ਹੈ ਕੀ ਹੈ।
ਹੂੰ
ਦੇਖੋ, ਇਹ ਚੀਜ਼ਾਂ ਹੁੰਦੀਆਂ ਨੇ ਫॉर ਟਾਈਮਸ ਟੂ ਕਮ, ਕਿ ਕੌਮ ਨੇ ਬੈਠ ਕੇ ਇੱਕ ਚੀਜ਼ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕੀਤਾ। ਤੇ ਉਸ ਟਾਈਮ ਹੀ ਮੈਂ ਕਿਹਾ ਸੀਗਾ, ਮੈਂ ਕਿਹਾ ਤੁਸੀਂ 2 ਹਫ਼ਤੇ ਨਾ ਲਾਓ, ਤੁਸੀਂ 2 ਮਹੀਨੇ ਲੈ ਲਓ। ਤੇ ਅੱਜ ਦੀ ਡੇਟ 'ਚ ਤੁਸੀਂ ਸਿੱਖ ਆਫਟਰ ਆਲ ਪੰਥ ਜਿਹੜਾ ਹੈਗਾ ਉਹ 175 ਦੇਸ਼ਾਂ 'ਚ ਵਸਦਾ, ਤੁਸੀਂ ਉਹਨਾਂ ਦੀ ਰਾਏ ਲੈ ਲਓ। ਤੇ ਅਗਰ ਅਸੀਂ ਤੇ ਇੰਨਾ ਵੀ ਕਿਹਾ ਸੀਗਾ, ਅਗਰ ਮੈਜੋਰਿਟੀ ਆਫ ਦਾ ਪੰਥ ਸੋਚੇ ਕਿ ਵੀ ਨਹੀਂ ਆਹ ਸਹੀ ਸੀਗਾ ਜੋ ਉੱਥੇ ਹੋਇਆ, ਅਸੀਂ ਆਪਣੀ ਗਲਤੀ ਮੰਨਣ ਨੂੰ ਵੀ ਤਿਆਰ ਹਾਂ, ਅਸੀਂ ਕਹਾਂਗੇ ਸਿਰ ਮੱਥੇ ਤੇ, ਕਿਉਂਕਿ ਮੇਰੇ ਪੰਥ ਦਾ ਇਹ ਫੈਸਲਾ ਹੈ, ਠੀਕ ਹੈ ਨਾ।
ਹੂੰ ਬਿਲਕੁਲ ਠੀਕ।
ਪਰ ਅਗਰ ਨਹੀਂ ਹੈਗਾ ਤੇ ਫਿਰ for all times to come ਹੋ ਜਾਏਗਾ ਕਿ ਵੀ ਪੰਥ ਨੇ ਫੈਸਲਾ ਲੈ ਲਿਆ ਕਿ ਵੀ ਆਹ ਕੰਮ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ।
ਹੂੰ ਕੱਲ੍ਹ ਨੂੰ।
ਬਟ ਹੁਣ ਤੁਸੀਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਹੁਣ ਕੇਂਦਰੀ ਸਿੰਘ ਸਭਾ ਨੇ ਤੇ ਅਸੀਂ ਤੇ ਇੱਥੋਂ ਸਟੇਟਮੈਂਟਾਂ ਦੇਤੀਆਂ, ਕੋਈ ਸਾਡੀ ਗੱਲ ਦੇ ਉੱਤੇ ਅਮਲ ਕਰੇ ਨਾ ਕਰੇ, ਪਰ ਅਗਰ ਅਸੀਂ ਸਮਝਦੇ ਹਾਂ ਕਿ ਅਕਾਲ ਤਖਤ ਜਿਹਦੇ ਵੱਲ ਹਰ ਇੱਕ ਜਿਹੜਾ ਸਿੱਖ ਪੰਥ, ਸਮੁੱਚਾ ਸਿੱਖ ਪੰਥ ਜਿਹੜਾ ਹੈਗਾ ਉਹਦੇ ਵੱਲ ਆਪਣੀ ਨਿਗਾਹ ਧਾਰਦਾ ਹੈ, ਉਹਦੇ ਵੱਲ ਆਪਣਾ ਸੀਸ ਝੁਕਾਉਂਦਾ ਹੈ, ਅਗਰ ਉਸ ਤੋਂ ਅਗਰ ਕੋਈ ਉਹ ਤੇ ਸੰਦੇਸ਼ ਵੀ ਨਹੀਂ ਹੋਣਾ ਸੀਗਾ ਜਿੱਦਾਂ ਹੁਣ ਕੱਢਦੇ ਨੇ, ਮੈਂ ਤਾਂ ਕਹਿੰਦਾ ਸੰਦੇਸ਼ ਹੁੰਦੇ ਨੇ ਉੱਥੋਂ, ਉਹ ਹੁਕਮਨਾਮਾ ਹੋਣਾ ਸੀਗਾ, ਕਿਉਂਕਿ ਉਹ ਸਰਬੱਤ ਖਾਲਸੇ ਦੀ ਗੱਲ ਹੋਣੀ ਸੀਗੀ, ਉਹ ਸਮੂਹ ਪੰਥ ਦੀ ਗੱਲ ਹੋਣੀ ਸੀਗੀ ਕਿ ਵੀ ਆ।
ਹਾਂ। ਹੂੰ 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 ਜੀ। ਹੂੰ ਜੀ।
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸਾਨੂੰ ਇਸ ਪਾਸੇ ਤੁਰਨਾ ਚਾਹੀਦਾ। ਅਕਾਲ ਤਖਤ ਨੂੰ ਜਾਂ ਇਹ ਲੋਕ ਰੌਲਾ ਮਚਾਈ ਜਾਂਦੇ ਨੇ ਕਿ ਜੀ ਇਹਦੀ ਸਰਵਉੱਚਤਾ ਵੱਲ ਧਿਆਨ ਦਿਓ ਜੀ, ਆਹ ਕਰੋ ਉਹ ਕਰੋ। ਮੈਂ ਇਹਨਾਂ ਨੂੰ ਬਥੇਰੀ ਬੇਨਤੀ ਕੀਤੀ ਸੀਗੀ ਕਿ ਵੀ ਤੁਸੀਂ ਸਰਵਉੱਚਤਾ ਆਪਣੇ ਆਪ ਬਣ ਜੂਗੀ, ਮਾਨ ਮਹੱਤਤਾ ਆਪਣੇ ਆਪ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਵੀ ਠੇਸ ਜਿਹੜਾ ਪਹੁੰਚਿਆ ਉਹ ਆਪਣੇ ਆਪ ਬਣ ਜੂਗਾ ਜੇ ਤੁਸੀਂ ਇਹਦੀ ਖੁਦ ਮੁਖਤਿਆਰੀ ਕਰੋ।
ਤੁਸੀਂ ਇਹਨੂੰ ਇੰਡੀਪੈਂਡੈਂਟ ਕਰੋ। ਹੁਣ ਤਾਂ ਤੁਹਾਡੇ ਫੈਸਲੇ ਹੁੰਦੇ ਨੇ ਜ਼ਿਆਦਾ ਜਿਹੜਾ ਕਿ SGPC ਜਾਂ ਅਕਾਲੀ ਦਲ ਤੁਹਾਨੂੰ ਕਹਿੰਦਾ ਕਰਨ ਨੂੰ। ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਸੋ ਤੁਹਾਨੂੰ ਇਸ ਪਾਸੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਗੁਰਦੁਆਰਿਆਂ ਦੀ ਜਿਹੜੀ ਪਰਿਭਾਸ਼ਾ ਉਹਦੇ ਵੱਲ ਪੂਰਾ ਧਿਆਨ ਦਿਓ, ਠੀਕ ਹੈ ਨਾ। ਸਾਡੇ ਜਿਹੜਾ ਦਲਿਤ ਭਾਈਚਾਰਾ ਹੈ, ਸਾਨੂੰ ਪਤਾ ਹੀ ਹੈ ਕਿ ਪੰਜਾਬ ਦਾ ਸਾਡਾ ਜਿਹੜਾ ਦਲਿਤ ਭਾਈਚਾਰਾ ਹੈ, ਉਹ ਪਤਾ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਉਹ ਕ੍ਰਿਸਚਨ ਬਣੀ ਜਾ ਰਿਹਾ। ਉਹਦੇ ਵੱਲ ਉਸ ਪਾਸੇ ਤੁਹਾਡਾ ਕੋਈ ਧਿਆਨ ਨਹੀਂ, ਜ਼ਿਆਦਾ ਧਿਆਨ ਹੈ ਕਿ ਵੀ ਕਿਹੜਾ ਰੰਗ ਚੜ੍ਹੇ ਜੀ ਨਿਸ਼ਾਨ ਸਾਹਿਬ ਦੇ ਉੱਤੇ।
ਜੀ
ਵੀ ਨਿਸ਼ਾਨ ਸਾਹਿਬ ਸਰਬ ਸਾਂਝ ਗੁਰਦੁਆਰੇ ਦਾ ਪ੍ਰਤੀਕ ਹੈ, ਬਾਣੀ ਸਰਬ ਸਾਂਝੀ ਵਾਲਤਾ ਵਾਲੀ ਗੱਲ ਕਰਦੀ ਹੈ, ਭਾਈਚਾਰਕ ਗੱਲ ਕਰਦੀ ਹੈ, ਉਸ ਪਾਸੇ ਤੁਸੀਂ ਧਿਆਨ ਦਿਓ।
ਜੀ ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਸਰਦਾਰ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਜੋ ਇਹ ਫੈਸਲਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ ਨਿਸ਼ਾਨ ਸਾਹਿਬ ਉੱਪਰ ਜਿਹੜਾ ਰੰਗ ਨੂੰ ਲੈ ਕੇ, ਉਸ ਦੇ ਉੱਤੇ ਆਪਣੇ ਵਿਚਾਰਾਂ ਦੀ ਸਾਂਝ ਪਾਈ ਹੈ। ਉਹਨਾਂ ਦਾ ਆਖਣਾ ਕਿ ਜੋ ਸਿੱਖ ਜੋ ਟੈਂਟਸ ਨੇ ਉਸ ਦੀ ਇੰਪਲੀਮੈਂਟੇਸ਼ਨ ਦੀ ਵੱਧ ਲੋੜ ਹੈ। ਦੂਸਰਾ, ਜਿਹੜੇ ਫਾਰਮ ਦੇ ਇਸ਼ੂ ਨੇ ਉਨੇ ਸਿਗਨੀਫੀਕੈਂਟ ਜ਼ਰੂਰ ਨੇ ਪਰ ਉਨੇ ਮਹੱਤਵਪੂਰਨ ਨਹੀਂ। ਜੇ ਸਾਡੇ ਟੈਂਟਸ ਠੀਕ ਹੋਣਗੇ ਤਾਂ ਇਹ ਮਸਲੇ ਜਿਹੜੇ ਨੇ ਆਪਣੇ ਆਪ ਹੀ ਸਹੀ ਹੋ ਜਾਣਗੇ। ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹਨਾਂ ਫੈਸਲਿਆਂ ਦੇ ਨਾਲ ਨਾਲ ਜਿਹੜਾ ਪੰਥ ਹੈ, ਜੋ ਪੰਥ ਦੀਆਂ ਭਾਵਨਾਵਾਂ ਨੇ, ਜੋ ਅਕਾਲ ਤਖਤ ਸਾਹਿਬ ਦੇ ਫੈਸਲੇ ਨੇ ਤੇ ਜੋ ਸ਼੍ਰੋਮਣੀ ਕਮੇਟੀ ਦੇ ਫੈਸਲੇ ਨੇ, ਉਹਨਾਂ ਭਾਵਨਾਵਾਂ ਦੀ ਤਰਜਮਾਨੀ ਕਰਨਗੇ ਤੇ ਜਿਹੜੀ ਇਹ ਸਟੇਟ ਆਫ ਐਂਬੀਗੁਇਟੀ ਹੈ ਇਸ ਨੂੰ ਦੂਰ ਕਰਨ ਦੇ ਵਿੱਚ ਸਹਾਈ ਹੋਣਗੇ। ਧੰਨਵਾਦ।